ਨਿਰਮਲ ਸਿੰਘ ਜੀ ਧਾਰੀਵਾਲ ਸਾਹਿਬ, ਸਾਡੇ ਯੂਥ ਆਗੂ ਸੁਖਪ੍ਰੀਤ ਸਿੰਘ ਜੀ ਸੋਹੀ, ਪ੍ਰੀਤਮ ਸਿੰਘ ਜੀ ਖਾਲਸਾ, ਹੋਰ ਸਾਡੇ ਆਪਣੇ ਸਰਕਲ ਦੇ ਜੋ ਸਾਡੇ ਸਵੇਰ ਤੋਂ ਹੀ ਸਾਡੇ ਨਾਲ ਨੇ, ਸਰਕਲ ਪ੍ਰਧਾਨ ਸ਼ਿਵਰਾਜ ਸਿੰਘ ਜੀ ਜੱਲਾ, ਬੰਟੀ ਔਜਲਾ ਜੀ, ਹੋਰ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਇੱਥੇ ਬੈਠੇ ਨੇ, ਇੱਕ ਵਿਜੇ ਕੁਮਾਰ ਨੇਤਾ ਜੀ, ਹੋਰ ਕਿਹਦਾ ਕਿਹਦਾ ਮੈਂ ਨਾਮ ਲਵਾਂ, ਬਹੁਤ ਸਤਿਕਾਰਯੋਗ ਸਾਡੇ ਭਰਾ ਬੈਠੇ ਨੇ। ਔਰ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਚੋਣ ਪ੍ਰਚਾਰ ਚੱਲ ਰਿਹਾ ਹੈ, ਹਰੇਕ ਪਾਰਟੀ ਆਪਣਾ ਆਪਣਾ ਜ਼ੋਰ ਲਗਾ ਰਹੀ ਹੈ, ਸਾਰਿਆਂ ਨੇ ਅਲੱਗ-ਅਲੱਗ ਇਲਾਕੇ ਦੇ ਵਿੱਚ ਜਾਣਾ ਹੈ। ਆਪਾਂ ਵੀ ਸਾਰੇ ਜਾ ਰਹੇ ਹਾਂ, ਅਸੀਂ ਵੀ ਸਾਰਿਆਂ ਕੋਲ ਬੇਨਤੀ ਕਰਨ ਜਾ ਰਹੇ ਹਾਂ। ਉਸੇ ਹਿਸਾਬ ਨਾਲ ਸਾਡੇ ਸਤਿਕਾਰਯੋਗ ਬਿਕਰਮਜੀਤ ਸਿੰਘ ਜੀ ਖਾਲਸਾ, ਜੋ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਆਪਣੇ ਹਰਮਨ ਪਿਆਰੇ ਉਮੀਦਵਾਰ ਨੇ, ਉਹਨਾਂ ਦੇ ਚੋਣ ਪ੍ਰਚਾਰ ਵਾਸਤੇ ਜਾਂ ਉਹਨਾਂ ਦੀਆਂ ਵੋਟਾਂ ਵਾਸਤੇ ਬੇਨਤੀ ਕਰਨ ਵਾਸਤੇ ਸਾਰੇ ਆਗੂ ਸਾਹਿਬਾਨ ਤੁਹਾਡੇ ਕੋਲ ਪਹੁੰਚੇ ਨੇ। ਮੈਂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹਾਂ ਜਿਨ੍ਹਾਂ ਨੇ ਤੁਹਾਨੂੰ ਬੇਨਤੀ ਕਰ ਰਹੇ ਹਾਂ। ਔਰ ਆਪਾਂ ਪਹਿਲਾਂ ਜੋ ਇੱਥੇ ਸਰਕਾਰਾਂ ਆਈਆਂ ਨੇ, ਉਹ ਸਾਨੂੰ ਧੋਖੇ ਦੇ ਵਿੱਚ ਉਹਨਾਂ ਨੇ ਰੱਖਿਆ ਔਰ ਉਹ ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਲੋਕਾਂ ਨੂੰ ਭਰਮਾ ਕੇ ਵੋਟਾਂ ਲੈ ਗਏ। ਪਿੱਛੇ ਆਪਾਂ ਦੇਖਿਆ ਜਿਹੜਾ ਇਹ ਸੀ ਬਦਲਾਅ ਦਾ ਦੌਰ ਚੱਲਿਆ ਸੀ, ਪੰਜਾਬੀਆਂ ਨੂੰ ਵੀ, ਕਈਆਂ ਨੂੰ ਵੀ ਇਹ ਸੀ ਵੀ ਪਤਾ ਨਹੀਂ ਬਦਲਾਅ ਦੇ ਵਿੱਚ ਕੀ ਕਰ ਦੇਣਗੇ। ਦਿੱਲੀ ਦੇ ਝੂਠੇ ਉਹਨਾਂ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਚਲਾ ਚਲਾ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਇੰਨਾ ਪਿੱਛੇ ਲਾ ਲਿਆ, ਖਾਸ ਕਰਕੇ ਬਹੁਤ ਉਹਨਾਂ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ, ਪਰ ਉਹਨਾਂ ਦੇ ਜਿੰਨੇ ਵੀ ਲਾਰੇ, ਜਿੰਨੇ ਵੀ ਵਾਅਦੇ ਨਿਕਲੇ, ਸਾਰੇ ਝੂਠੇ ਨਿਕਲੇ। ਔਰ ਉਹਨਾਂ ਨੇ ਜਿਸ ਤਰ੍ਹਾਂ ਪਹਿਲਾਂ ਤੁਸੀਂ ਦੇਖਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਕਾਂਗਰਸ ਦੇ ਸਮੇਂ ਕੈਪਟਨ ਨੇ ਕੀ ਪ੍ਰੋਗਰਾਮ ਬਣਾਇਆ ਸੀ, ਹਰ ਘਰ ਦੇ ਵਿੱਚ ਇੱਕ ਨੌਕਰੀ, ਹਰ ਘਰ ਦੇ ਵਿੱਚ ਸਰਕਾਰੀ ਨੌਕਰੀ, 40 ਤੋਂ 50, 60 ਹਜ਼ਾਰ ਤੋਂ ਘੱਟ ਤਨਖਾਹ ਦਿੱਤੀ ਪੇ ਨਹੀਂ ਸਟਾਰਟ ਕਰਦੇ। ਸੋ ਇਸ ਕਰਕੇ ਉਹਨਾਂ ਨੇ ਉਸ ਟਾਈਮ ਕੀ ਕਰਿਆ, ਕੱਲੇ ਕੱਲੇ ਨੌਜਵਾਨ ਦਾ ਨਾਂ ਭਰਿਆ, ਕਾਰਬਨ ਪੇਪਰ ਲਗਾ ਕੇ, ਰਸੀਦਾਂ ਕੱਟ ਕੇ ਕੱਲੇ ਕੱਲੇ ਨੌਜਵਾਨ ਨੂੰ ਫੜਾਏ, ਰਸੀਦਾਂ ਦਿੱਤੀਆਂ, ਕਾਰਬਨ ਬਾਕੀ ਪੇਪਰ ਆਪਦੇ ਕੋਲ ਰੱਖੇ ਤਾਂ ਜੋ ਵਿਸ਼ਵਾਸ ਜਿੱਤਿਆ ਜਾ ਸਕੇ। ਪਰ ਉਹ ਸਾਰਾ ਫਰਾਡ ਸੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਲੋਕਾਂ ਨੂੰ, ਮਤਲਬ ਜਿਸ ਤਰ੍ਹਾਂ ਕਹਿੰਦੇ ਨੇ ਵੀ ਇਹ ਲੋਕਾਂ ਨੂੰ ਮੂਰਖ ਬਣਾਉਣ ਦਾ ਤਰੀਕਾ ਬੜਾ ਵੱਡਾ ਹੁੰਦਾ। ਫਿਰ ਰੁਜ਼ਗਾਰ ਮੇਲੇ ਵੀ ਲਗਾਏ, ਉਸ ਰੁਜ਼ਗਾਰ ਮੇਲੇ ਦੇ ਵਿੱਚ ਵੀ ਫਰਾਡ ਸੀ ਬਹੁਤ ਵੱਡਾ। ਸੋ ਭਰਾਵੋ, ਆਪਾਂ ਨੂੰ ਸੋਚਣ ਦੀ ਲੋੜ ਹੈ। ਉਸੇ ਤਰੀਕੇ ਨਾਲ ਆ ਪਿੱਛੇ ਜਿਹੜੀ ਆਮ ਆਦਮੀ ਪਾਰਟੀ ਆਈ ਹੈ, ਇਸ ਨੇ ਵੀ ਕੀ ਕਰਿਆ, ਉਹੀ ਫਾਰਮੂਲਾ ਇੱਕ ਬਣਾਇਆ। ਸਾਡੀਆਂ ਭੈਣਾਂ ਨੂੰ 1-1 ਹਜ਼ਾਰ ਰੁਪਏ ਮਹੀਨੇ ਦਾ ਸਾਨੂੰ ਇਹਨਾਂ ਨੂੰ ਲਾਲਚ ਦਿੱਤਾ ਔਰ ਪੇਪਰ ਲੈ ਕੇ ਰਸੀਦਾਂ ਕੱਟ ਕੇ ਇਹਨਾਂ ਨੂੰ ਦਿੱਤੀਆਂ।
ਔਰ ਗਰੁੱਪ ਦੇ ਵਿੱਚ ਬਿਠਾ ਬਿਠਾ ਕੇ, ਕਿਉਂ ਮੈਨੂੰ ਪਤਾ ਉਸ ਟਾਈਮ ਅਸੀਂ ਚੋਣ ਪ੍ਰਚਾਰ ਕਰ ਰਹੇ ਸੀ, ਡਾਕਟਰ ਸਾਹਿਬ ਦੇ ਨਾਲ ਹੁੰਦਾ ਸੀ ਮੈਂ, ਸਾਨੂੰ ਪਤਾ ਵੀ ਨਹੀਂ ਲੱਗਿਆ। ਔਰ ਗਰੁੱਪ ਬਣਾ ਬਣਾ ਕੇ ਪਿੰਡਾਂ ਦੇ ਵਿੱਚ ਰਸੀਦਾਂ ਕੱਟੀਆਂ ਗਈਆਂ, ਇੱਕ ਇੱਕ ਰਸੀਦ ਭੈਣਾਂ ਨੂੰ ਦਿੱਤੀ ਗਈ ਵੀ ਤੁਹਾਨੂੰ 1000 ਰੁਪਇਆ ਮਹੀਨਾ ਮਿਲਿਆ ਕਰੂਗਾ। ਭੈਣਾਂ ਨੇ ਬੜੇ ਖੁਸ਼ੀ-ਖੁਸ਼ੀ ਨਾਲ ਪੇਪਰ ਵੀ ਸਾਂਭ ਕੇ, ਰਸੀਦਾਂ ਵੀ ਸਾਂਭ ਕੇ ਰੱਖੀਆਂ। ਕਿਉਂ ਇਹ ਸੀ ਜਿਹੜੇ ਘਰ ਦੇ ਵਿੱਚ ਚਾਰ ਭੈਣਾਂ ਸੀ, ਅਸੀਂ 12 ਚੌਕ 48,000 ਰੁਪਇਆ ਹਰ ਸਾਲ ਦਾ ਆਪਾਂ ਨੂੰ ਆਇਆ ਕਰੂਗਾ, ਬੜਾ ਚਾਅ ਸੀ। ਫਿਰ ਉਸ ਤੋਂ ਬਾਅਦ ਨੌਜਵਾਨਾਂ ਨੂੰ ਵੀ ਬਹੁਤ ਵੱਡਾ ਉਹਨਾਂ ਨੇ ਲਾਰਾ ਲਾਇਆ। ਨੌਜਵਾਨਾਂ ਨੂੰ ਜਿਹੜਾ ਬੇਰੁਜ਼ਗਾਰੀ ਭੱਤਾ ਦੇਣਾ ਸੀ, ਉਹ ਕਿਸੇ ਨੌਜਵਾਨ ਨੂੰ ਕੋਈ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ, ਉਹ ਵੀ ਸਾਰਾ ਫਰਾਡ ਸੀ। ਫਿਰ ਇੱਕ ਜਿਹੜੀ ਪਹਿਲੇ ਸਰਕਾਰ ਦੇ ਟਾਈਮ ਅਕਾਲੀ ਦਲ ਦੇ ਸਮੇਂ ਦੀ ਜਿਹੜੀ ਚੱਲਦੀ ਸਕੀਮ ਸੀ, ਸ਼ਗਨ ਸਕੀਮ, ਉਸ ਦੇ ਵਿੱਚ ਵੀ ਇੱਕ ਧੋਖਾ ਕਰਿਆ। ਉਸ ਦੇ ਵਿੱਚ ਇੱਕ ਲਾਰਾ ਲਾਇਆ 51,000 ਰੁਪਇਆ ਦੇਵਾਂਗੇ। ਕਿਸੇ ਸਮਾਂ ਤੇ ਜਿਹੜੀ ਪਹਿਲੀ ਸ਼ਗਨ ਸਕੀਮ ਵੀ ਉਹ ਵੀ ਬੰਦ ਹੋ ਗਈ। ਸੋ ਇਸ ਕਰਕੇ ਭਰਾਵੋ ਸਾਨੂੰ ਸੋਚਣ ਦੀ ਲੋੜ ਹੈ, ਇਹ ਲੋਕ ਨਵੇਂ ਨਵੇਂ ਫਾਰਮੂਲੇ ਬਣਾਉਂਦੇ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਸੋ ਇਸ ਕਰਕੇ ਆਪਾਂ ਨੂੰ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਵਾਂ, ਤੁਹਾਡੇ ਵਿੱਚੋਂ ਬਹੁਤ ਭਰਾਵਾਂ ਨੂੰ ਪਤਾ ਹੋਊਗਾ, ਮੈਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਸਾਲ ਰਿਹਾ। ਉਹਨਾਂ ਦੀ ਮਾੜੀ ਕਾਰਗੁਜ਼ਾਰੀ ਦੇਖ ਕੇ, ਉਹਨਾਂ ਦੇ ਕੰਮ ਦੇ ਵਿੱਚ ਕਮੀਆਂ ਦੇਖ ਕੇ, ਉਹਨਾਂ ਨੂੰ ਸਹੀ ਔਰ ਗਲਤ ਦੀ ਨਾ ਪਛਾਣ ਦੇਖ ਕੇ, ਕਿ ਉਹ ਜਦੋਂ ਕੋਈ ਬੰਦਾ ਕਿਸੇ ਗਲਤ ਅਨਸਰ ਦੀ ਸਪੋਰਟ ਕਰੇ, ਸਹੀ ਬੰਦੇ ਦੀ ਪਹਿਚਾਣ ਨਾ ਕਰ ਸਕੇ, ਇਸ ਕਰਕੇ ਉਸ ਨੂੰ ਛੱਡਣਾ ਜ਼ਰੂਰੀ ਹੋ ਜਾਂਦਾ ਹੈ। ਕੋਈ ਵੀ ਹੋਵੇ ਛੱਡੂਗਾ, ਜ਼ਰੂਰ ਛੱਡੂਗਾ। ਆਪਾਂ ਪਾਰਟੀ ਨਾਲ ਚੱਲਦੇ ਆਂ ਵੀ ਸਾਡੇ ਔਖੇ ਸੌਖੇ ਟਾਈਮ ਤੇ ਕੰਮ ਆਵੇ, ਸਹੀ ਵੇਲੇ ਕੰਮ ਆਵੇ। ਹਾਂ ਠੀਕ ਹੈ, ਕਈ ਵਾਰ ਬੰਦਾ ਕੋਈ ਗਲਤ ਹੁੰਦਾ ਹੈ, ਕੋਈ ਨਸ਼ਾ ਵੇਚਦਾ, ਕੋਈ ਹੋਰ ਕਰਦਾ, ਉਸ ਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ, ਉਹ ਉਸ ਦੀ ਗਲਤੀ ਹੈ, ਕਮੀ ਹੈ, ਉਸ ਦੇ ਵਿੱਚ ਉਸਦੀ ਪਾਰਟੀ ਕੋਈ ਸਪੋਰਟ ਨਹੀਂ ਕਰ ਸਕਦੀ। ਸੋ ਇਸ ਕਰਕੇ ਜੇ ਸਹੀ ਬੰਦੇ ਦੀ ਸਪੋਰਟ ਨਾ ਕੋਈ ਕਰੇ, ਫਿਰ ਉਸ ਦੇ ਨਾਲ, ਉਸ ਪਾਰਟੀ ਦੇ ਨਾਲ ਕਿਸੇ ਨੂੰ ਅਧਿਕਾਰ ਨਹੀਂ ਹੈ, ਰਹਿਣਾ ਨਹੀਂ ਚਾਹੀਦਾ, ਬਹੁਤ ਵੱਡੀ ਬੇਵਕੂਫੀ ਹੈ। ਅਸੀਂ ਇਸੇ ਕਰਕੇ ਕਾਂਗਰਸ ਪਾਰਟੀ ਛੱਡੀ ਹੈ। ਹੁਣ ਤਾਂ ਤੁਸੀਂ ਹੋਰ ਵੀ ਦੇਖ ਲਿਆ, ਮੇਰੇ ਕੋਲ ਤਾਂ ਪਹਿਲੇ ਹੀ ਪ੍ਰੂਫ ਸੀ, ਮੈਨੂੰ ਤਾਂ ਪਤਾ ਲੱਗ ਗਿਆ ਸੀ ਪਹਿਲੇ ਹੀ ਵੀ ਇਹਨਾਂ 'ਚ ਕਮੀਆਂ ਬਹੁਤ ਵੱਡੀਆਂ ਨੇ। ਹੁਣ ਤਾਂ ਲੋਕਾਂ ਨੇ ਲਾਲਚ ਕਰਕੇ ਪਾਰਟੀਆਂ ਬਦਲਣੀ ਚਾਲੂ ਕਰਤੀਆਂ, ਪਾਰਟੀਆਂ ਬਦਲ ਗਈਆਂ। ਕਦੇ ਕਿਸੇ ਨੇ ਕੋਈ ਪਾਰਟੀ, ਜਿਸ ਤਰ੍ਹਾਂ ਖਾਲਸਾ ਜੀ ਸਾਡੇ ਦੱਸਦੇ ਹੁੰਦੇ ਨੇ, ਜਿਸ ਤਰ੍ਹਾਂ ਕਮੀਜ਼ ਬਦਲਦੇ ਨੇ, ਇੱਦਾਂ ਪਾਰਟੀ ਬਦਲਣ ਲੱਗ ਗਏ ਲੋਕ। ਇਸ ਕਰਕੇ ਭਰਾਵੋ ਸੋਚਣ ਦੀ ਲੋੜ ਹੈ, ਆਪਾਂ ਨੂੰ ਧਿਆਨ ਨਾਲ ਧਿਆਨ ਰੱਖਣ ਦੀ ਲੋੜ ਹੈ। ਹੁਣ ਸਮਾਂ ਹੈ, ਹਰੇਕ ਚੀਜ਼ ਦਾ ਸਮਾਂ ਹੁੰਦਾ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਜੁਆਇਨ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਹੈ। ਇਸ ਪਾਰਟੀ ਨੇ ਇੱਥੇ ਹੀ ਰਹਿਣਾ ਹੈ, ਇੱਥੇ ਦੇ ਲੋਕਾਂ ਬਾਰੇ ਸੋਚਣਾ ਹੈ, ਇੱਥੇ ਦੇ ਲੋਕਾਂ ਦੇ ਦੁੱਖ ਸੁੱਖ ਦਾ ਪਤਾ ਹੈ। ਸੋ ਇਸ ਕਰਕੇ ਇਹ ਪਾਰਟੀ ਤਾਂ ਜੁਆਇਨ ਕੀਤੀ ਹੈ। ਆਪਾਂ ਨੂੰ ਇਹ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹ ਪਾਰਟੀ ਮਜ਼ਬੂਤ ਹੋਊਗੀ ਤਾਂ ਸਾਡਾ ਪੰਜਾਬ ਬਚ ਸਕਦਾ ਹੈ। ਪੰਜਾਬ ਦੇ ਸਿਰ ਦਿਨੋਂ ਦਿਨ ਕਰਜ਼ੇ ਦੀ ਪੰਡ ਵੱਧ ਰਹੀ ਹੈ।
ਜਿਹੜਾ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਰਿਹਾ ਹੈ, ਆਪਾਂ ਕਿਸੇ ਨੂੰ ਇਹ ਸੋਚਣ ਦੀ ਲੋੜ ਨਹੀਂ ਵੀ ਸਾਨੂੰ ਕੁਛ ਨਹੀਂ ਫਰਕ ਪੈਂਦਾ, ਸਾਨੂੰ ਸਾਰਿਆਂ ਨੂੰ ਫਰਕ ਪੈ ਰਿਹਾ ਹੈ। ਸਰਕਾਰ ਨੇ ਜਦੋਂ ਮਰਜ਼ੀ ਡੀਜ਼ਲ ਦੇ ਉੱਪਰ GST ਵਧਾ ਦੇਵੇ, ਜਦੋਂ ਮਰਜ਼ੀ ਕਿਸੇ ਪਾਸੇ ਬਿਜਲੀ ਦਾ ਰੇਟ ਵਧਾ ਦੇਵੇ, ਕੁਛ ਵੀ ਕਰ ਦੇਵੇ, ਸਰਕਾਰ ਨੇ ਪੈਸੇ ਵਸੂਲ ਲੈਣੇ ਨੇ। ਸੋ ਇਸ ਕਰਕੇ ਸਾਨੂੰ ਸੋਚਣ ਦੀ ਲੋੜ ਹੈ। ਇਹ ਜਿਹੜਾ ਕਰਜ਼ਾ ਹੈ, ਇਹ ਬਹੁਤ ਮਾੜਾ ਸਾਡੇ ਵਾਸਤੇ। ਜਿਹੜੀ ਪੰਜਾਬ ਦੀ ਜਿਹੜੀ ਮਾਂ ਪਾਰਟੀ ਹੈ, ਇਹੀ ਪੰਜਾਬ ਨੂੰ ਬਚਾ ਸਕਦੀ ਹੈ। ਕਿਉਂ ਜਿੰਨੇ ਚੋਣ ਮੈਨੀਫੈਸਟੋ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਏ, ਸਾਰੇ ਬਾਦਲ ਸਾਹਿਬ ਨੇ ਪੂਰੇ ਕੀਤੇ। ਲੋਕਾਂ ਦੇ ਜਿਹੜੇ ਦੁੱਖ ਨੇ, ਸੁੱਖ ਨੇ, ਸਾਰਿਆਂ ਬਾਰੇ ਇਸ ਪਾਰਟੀ ਨੂੰ ਪਤਾ ਹੈ। ਕਿਉਂ ਮੈਂ ਦੇਖਿਆ, ਤੁਸੀਂ ਵੀ, ਤੁਹਾਡੇ ਵੀ ਵਿੱਚੋਂ ਇਹ ਭਰਾਵਾਂ ਨੂੰ ਪਤਾ ਹੋਊਗਾ, ਪਿਛਲੇ ਸਮੇਂ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਹੁੰਦੇ ਸੀ। ਸੰਗਤ ਦਰਸ਼ਨ ਦੇ ਵਿੱਚ ਜਾ ਕੇ ਉਹ ਲੋਕਾਂ ਦੇ ਦੁੱਖ ਸੁੱਖ ਦੇਖਦੇ ਸੀ, ਲੋਕਾਂ ਕੋਲੋਂ ਗੱਲ ਸਵਾਲ ਪੁੱਛਦੇ ਸੀ ਵੀ ਕੀ ਕਿਸੇ ਨੂੰ ਕੀ ਪ੍ਰੋਬਲਮ ਹੈ। ਸੋ ਇਸ ਕਰਕੇ ਇਸ ਪਾਰਟੀ ਨੂੰ ਆਪਾਂ ਮਜ਼ਬੂਤ ਕਰੀਏ, ਇਹੀ ਬੇਨਤੀ ਹੈ। ਇਹੀ ਪੰਜਾਬ ਨੂੰ ਬਚਾ ਸਕਦੀ ਹੈ। ਸਾਡਾ ਸਾਰਿਆਂ ਦਾ ਇਹਦੇ ਵਿੱਚ ਫਾਇਦਾ ਹੈ। ਸੋ ਇਸ ਕਰਕੇ ਜਿਹੜਾ ਸਾਡਾ ਉਮੀਦਵਾਰ ਹੈ, ਬਿਕਰਮਜੀਤ ਸਿੰਘ ਜੀ ਖਾਲਸਾ ਆਪਣਾ ਉਮੀਦਵਾਰ ਹੈ, ਉਹ ਵੀ ਸਾਨੂੰ ਉਮੀਦਵਾਰ ਬਹੁਤ ਵਧੀਆ ਮਿਲੇ ਨੇ। ਔਰ ਉਹਨਾਂ ਨੇ ਪਹਿਲਾਂ ਮੁੱਲਾਂਪੁਰ ਵੀ ਸੇਵਾ ਕਰ ਚੁੱਕੇ ਨੇ, MLA ਰਹਿ ਕੇ ਹਲਕੇ ਖੰਨੇ 'ਚ ਵੀ ਸੇਵਾ ਕਰ ਚੁੱਕੇ ਨੇ ਔਰ ਲੋਕਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਨੇ ਆਪਣਾ ਵਿਸ਼ਵਾਸ ਵੀ ਪੈਦਾ ਕੀਤਾ ਹੋਇਆ। ਇਸ ਕਰਕੇ ਉਹਨਾਂ ਨੂੰ ਆਪਾਂ ਵੋਟਾਂ ਪਾ ਕੇ ਵੱਡੀ ਲੀਡ ਨਾਲ ਜਿਤਾਈਏ, ਇਹੀ ਬੇਨਤੀ ਹੈ ਸਾਰੇ ਭਰਾਵਾਂ ਨੂੰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਜੈ ਸਿੰਘ ਬੋਪਾਰਾਏ ਜਿੰਦਾਬਾਦ!
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਸਤਿਕਾਰਯੋਗ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਸਾਡੇ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਦੇ, ਨਿਰਮਲ ਸਿੰਘ ਜੀ ਧਾਰੀਵਾਲ ਸਾਹਿਬ, ਜਿਹੜੇ ਕਿ ਜਥੇਬੰਦਕ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਸਤਿਕਾਰਯੋਗ ਉਹਨਾਂ ਨਾਲ ਬੈਠੇ ਨੇ ਸੇਠ ਰਾਮਾ ਜੀ, ਬਹੁਤ ਸਤਿਕਾਰਯੋਗ ਸਾਡੇ ਸ਼ਿਵਰਾਜ ਸਿੰਘ ਜੀ ਜ਼ਿਲ੍ਹਾ ਸਰਕਲ ਜਥੇਦਾਰ ਜੀ, ਖਾਲਸਾ ਜੀ ਬੈਠੇ ਨੇ, ਸਾਡੇ ਸੋਹੀ ਸਾਹਿਬ ਬੈਠੇ ਨੇ ਐਮਸੀ, ਤੇ ਬਹੁਤ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਇਸ ਸਾਲ ਹਲਕੇ ਦੀਆਂ, ਸਾਰੇ ਪਤਵੰਤੇ ਸੱਜਣ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਸਭ ਤੋਂ ਪਹਿਲੀ ਤਾਂ ਗੱਲ ਇਹੀ ਕਰਨੀ ਵੀ ਖਾਲਸਾ ਜੀ ਆਪਣੇ ਹਲਕੇ ਦੇ ਨਗਰ ਇਹਨਾਂ ਦਾ ਰੋੜੀਆਂ ਮੁਲਾਜ਼ਮ ਹੈ ਤੇ ਇਹਨਾਂ ਦੇ ਦਾਦਾ ਜੀ ਦਾ ਵੀ ਪ੍ਰੇਮ ਰਿਹਾ ਮੇਰਾ ਬਾਬਾ ਕੇਹਰ ਸਿੰਘ ਜੀ ਨਾਲ, ਤੇ ਇਹਨਾਂ ਦੇ ਪਿਤਾ ਜੀ ਸਾਹਿਬ ਸੰਤ ਸਿੰਘ ਜੀ ਖਾਲਸਾ ਨਾਲ ਵੀ ਪਿਆਰ ਰਿਹਾ, ਤੇ ਅੱਜ ਤੀਜੀ ਪੀੜ੍ਹੀ 'ਚ ਬਾਬਾ ਬਿਕਰਮਜੀਤ ਸਿੰਘ ਜੀ ਖਾਲਸਾ ਨਾਲ ਵੀ ਅਸੀਂ ਨਾਲ ਤੁਰੇ ਹੋਏ ਹਾਂ। ਤੇ ਇਸ ਕਰਕੇ ਟਕਸਾਲੀ ਅਕਾਲੀ ਆਗੂ ਨੇ ਮੁੱਢ ਤੋਂ ਹੀ ਇਹ ਪਰਿਵਾਰ ਆ ਜਿਹੜਾ ਅਕਾਲੀ ਦਲ ਨਾਲ ਜੁੜਿਆ ਹੋਇਆ, ਤੇ ਜਦ ਤੋਂ ਇਹਨਾਂ ਦੇ ਪਿਤਾ ਜੀ MLA ਬਣੇ, ਮੰਤਰੀ ਬਣੇ, ਫਿਰ ਇਹਨਾਂ ਨੇ ਰਿਹਾਇਸ਼ ਲੁਧਿਆਣੇ ਕਰ ਲਈ ਤੇ ਬਾਕੀ ਪਰਿਵਾਰ ਸਾਰਾ ਇੱਥੇ ਰਹਿੰਦਾ। ਇਹਨਾਂ ਦੇ ਭਰਾ ਵੀ ਇੱਥੇ ਰਹਿੰਦੇ ਨੇ ਖਾਲਸਾ ਜੀ ਦੇ, ਤੇ ਭਤੀਜੇ ਸਾਰੇ ਇੱਥੇ ਹੀ ਰਹਿੰਦੇ ਨੇ। ਤੇ ਮੈਂ ਸਭ ਤੋਂ ਵੱਡੀ ਤਾਂ ਗੱਲ ਇਹੀ ਕਰਦਾ ਵੀ ਸਾਡੇ ਹਲਕੇ ਦੇ ਨੇ ਸਾਡੇ ਲਈ ਮਾਣ ਵਾਲੀ ਗੱਲ ਹੈ। ਦੂਜੇ ਸਾਡੇ ਮਨਜੀਤ ਸਿੰਘ ਮਦਨੀਪੁਰ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਬਣਾਏ ਨੇ, ਤੁਹਾਨੂੰ ਪਤਾ ਨੇਕ ਸ਼ਰੀਫ ਇਨਸਾਨ ਹੈ, ਕੋਲੇ ਪਿੰਡ ਆਪਣੇ ਮਦਨੀਪੁਰ ਹੈ। ਇਹ ਲੋਕਾਂ ਦੀ ਮੰਗ ਸੀਗੀ ਸਾਰਿਆਂ ਦੀ ਆਪਣੇ ਹਲਕੇ ਦੇ ਵੀ ਸਾਡੇ ਹਲਕੇ ਦਾ ਪ੍ਰਧਾਨ ਜੀ ਅੱਗੇ ਬੇਨਤੀ ਸੀ ਵੀ ਹਲਕੇ ਦਾ ਨੁਮਾਇੰਦਾ ਦਿੱਤਾ ਜਾਵੇ, ਸਾਡੇ ਕੋਈ ਬਾਹਰੋਂ ਨਾ ਭੇਜਿਆ ਜਾਵੇ।
ਸਫਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਦੋ ਵਾਰ ਉਹ ਰੋਪੜ ਤੋਂ MP ਬਣੇ, ਤਿੰਨ ਵਾਰ ਵਿਧਾਨ ਸਭਾ ਦੇ ਵਿੱਚੋਂ MLA ਬਣੇ। ਉਹਨਾਂ ਨੇ ਕੈਬਨਿਟ ਮੰਤਰੀ ਬਣ ਕੇ ਪੰਜਾਬ ਦੀ ਬਹੁਤ ਵੱਡੀ ਸੇਵਾ ਕੀਤੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਵਰਗੀ ਮੁੱਖ ਮੰਤਰੀ ਪੰਜਾਬ, ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਬਣੇ।
ਮਨਜੀਤ ਸਿੰਘ ਮੰਨੀਪੁਰ ਜੀ, ਸਹਾਰ ਮਾਹਿਰਾ ਸਾਹਿਬ, ਮਾਨਯੋਗ SGPC ਦੇ ਮੈਂਬਰ ਸਾਹਿਬ ਸਰਦਾਰ ਜਗਦੇਵ ਸਿੰਘ ਬੋਪਾਰਾਏ ਜੀ, ਸਰਦਾਰ ਨਿਰਮਲ ਸਿੰਘ ਧਾਲੀਵਾਲ ਜੀ, ਉਹਨਾਂ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਇੱਥੇ ਮੌਜੂਦ ਸੀਨੀਅਰ ਆਗੂ ਸਾਹਿਬਾਨ, ਯੂਥ ਅਕਾਲੀ ਦਲ ਦੇ ਆਗੂ ਸਾਹਿਬਾਨ, ਮੌਜੂਦਾ ਸਾਬਕਾ ਕੌਂਸਲ ਸਾਹਿਬਾਨ, ਸਾਹਮਣੇ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਇਲ ਬਾਜ਼ਾਰ ਦੇ ਵਿੱਚ ਅੱਜ ਆਪਾਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਇਕੱਤਰ ਹੋਏ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਮੈਂ ਸੰਗਤਾਂ ਦੇ ਵਿੱਚ ਆਪਣਾ ਸਵੇਰ ਤੋਂ ਹੀ ਹਲਕੇ ਪਾਇਲ ਦੇ ਵਿੱਚ ਹਾਜ਼ਰੀ ਲਵਾ ਰਿਹਾ। ਜਿਸ ਪਿੰਡ ਦੇ ਵਿੱਚ ਵੀ ਅਸੀਂ ਸਵੇਰ ਤੋਂ ਗਏ ਹਾਂ, ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ, ਹਨੇਰਾ ਹੋਣ ਦੇ ਬਾਵਜੂਦ ਵੀ ਆਪਾਂ ਹਰ ਪਿੰਡ ਵਿੱਚ ਦੇਖਿਆ ਕਿ ਸੰਗਤ ਦਾ ਵੱਡਾ ਇਕੱਠ ਹੈ। ਅੱਜ ਜ਼ਰੂਰਤ ਹੈ ਸਾਨੂੰ ਇਸ ਗੱਲ ਨੂੰ ਵਿਚਾਰਨ ਦੀ ਕਿ ਲੋਕ ਸਭਾ ਦੇ ਅੰਦਰ ਕਿਹੜੀ ਪਾਰਟੀ ਜਿੱਤ ਕੇ ਜਾਊਗੀ, ਦੇਸ਼ ਦੀ ਸਰਕਾਰ ਕੌਣ ਬਣਾਊ ਤੇ ਭਾਰਤ ਦਾ ਪ੍ਰਧਾਨ ਮੰਤਰੀ ਅਗਲਾ ਕਿਹਨੇ ਬਣਨਾ। ਐਡੀ ਸ਼ਕਤੀ ਇਸ ਵੇਲੇ ਤੁਹਾਡੀ ਵੋਟ ਦੇ ਵਿੱਚ। ਮੁੱਖ ਤੌਰ ਤੇ ਚਾਰ ਕੋਨਾ ਮੁਕਾਬਲਾ, ਚਾਰ ਪਾਰਟੀਆਂ ਇਲੈਕਸ਼ਨ ਦੇ ਵਿੱਚ ਲੜ ਰਹੀਆਂ ਨੇ। ਅਕਾਲੀ ਦਲ ਤੋਂ ਬਿਨਾਂ ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ ਜਾਂ ਭਾਰਤੀ ਜਨਤਾ ਪਾਰਟੀ ਹੈ, ਸਾਰੀਆਂ ਪਾਰਟੀਆਂ ਉਹਨਾਂ ਦੇ ਉਮੀਦਵਾਰ ਉਹ ਕਾਂਗਰਸੀ ਪਿਛੋਕੜ ਦੇ ਨੇ।
ਜੀਤ ਸਿੰਘ ਜੀ ਮਦਨੀਪੁਰ ਸਾਹਿਬ ਦਾ ਵੀ ਸਨਮਾਨ ਕੀਤਾ ਜਾਣਾ।
ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ ਦਾ ਵੀ ਸਨਮਾਨ ਕੀਤਾ ਜਾਣਾ ਜੀ। ਬੋਲੇ ਸੋ ਨਿਹਾਲ। ਸਰਦਾਰ ਰਘਵੀਰ ਸਿੰਘ ਜੀ ਸਹਾਰ ਮਾਜਰਾ ਸਾਹਿਬ, ਜੋ ਕਿ ਆਪਣੇ ਹਲਕੇ ਦੀ ਪੰਥਕ ਸ਼ਖਸੀਅਤ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ ਬਹੁਤ।